ਹਾਂਜੀ ਦੋਸਤੋ, ਨਮਸਕਾਰ ਜੀ, ਮੈਂ ਤੁਹਾਡਾ ਰਣਧੀਰ ਸਿੰਘ ਤੇ ਅੱਜ ਅਸੀਂ ਖੜੇ ਹਾਂ ਲਾਇਨਜ਼ ਕਲੱਬ ਨਾਭਾ ਦੇ ਵਿੱਚ। ਇੱਕ ਤੁਹਾਨੂੰ ਕਹਾਵਤ ਸੁਣੀ ਹੋਗੀ, ਕਹਿੰਦੇ ਦੰਦ ਗਏ ਸਵਾਦ ਗਿਆ, ਅੱਖਾਂ ਗਈਆਂ ਜਹਾਨ ਗਿਆ, ਵੀ ਅੱਖਾਂ ਤੋਂ ਬਿਨਾਂ ਜਹਾਨ ਤੇ ਦਿਖਦਾ ਨਹੀਂ। ਜੇ ਨਿਗਾਹ ਘੱਟ ਜੇ ਬੰਦੇ ਦੀ, ਐਨਕ ਲਾਉਣੀ ਪੈ ਜਾਂਦੀ ਹੈ। ਤਾਂ ਉਹ ਉੱਦਾਂ ਦੀ ਅੱਜ ਇੱਕ ਉਰੇ ਲਾਇਨਜ਼ ਕਲੱਬ ਦੇ ਵਿੱਚ ਕੈਂਪ ਲੱਗਿਆ ਹੋਇਆ। ਉਹ ਕੈਂਪ ਕਿਸ ਚੀਜ਼ ਦਾ ਲੱਗਿਆ? ਅੱਖਾਂ ਚੈੱਕਅਪ ਤੇ ਆਪਰੇਸ਼ਨ ਦਾ। ਲਾਇਨਜ਼ ਕਲੱਬ ਵੱਲੋਂ ਇੱਕ ਵਧੀਆ ਕੰਮ ਕੀਤਾ ਗਿਆ, ਅੱਖਾਂ ਚੈੱਕਅਪ ਤੇ ਆਪਰੇਸ਼ਨ ਦਾ ਫ੍ਰੀ ਕੈਂਪ ਲਗਾਇਆ ਗਿਆ। ਆਓ ਤੁਹਾਨੂੰ ਦਿਖਾਉਣੇ ਆ। ਇਹ ਜਿਹੜਾ ਕੈਂਪ ਹੈ, ਲਾਇਨਜ਼ ਕਲੱਬ ਪ੍ਰਧਾਨ ਤੇ ਪੂਰੀ ਟੀਮ ਤੇ ਮੈਂਬਰ ਸਾਹਿਬਾਨ ਦੇ ਸਹਿਯੋਗ ਨਾਲ ਲੱਗਦਾ। ਇਹ ਸਾਲ 'ਚ ਦੋ ਵੀ ਲੱਗ ਜਾਂਦੇ ਨੇ ਤੇ ਸਾਲ 'ਚ ਇੱਕ।
ਹਾਂਜੀ, ਖਾਣਾ ਆਪਾਂ ਪੜਦਾ ਚੈੱਕ ਉਸ ਤੋਂ ਬਾਅਦ ਸਵੇਰੇ ਆਣਾ। ਦਵਾਈ ਹੈ ਜਿਹੜੀ ਤਿੰਨ ਵਾਰੀ, ਠੀਕ ਹੈ ਜੀ।
Sorry uncle.
Incoming call from Avtar Singh.
ਹਾਂਜੀ ਸਰ, ਕੀ ਨਾਮ ਆਪਣੇ?
ਹਾਂ, ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਗੁਰੂ ਸਿੰਘ, ਜਿਹੜਾ ਤੁਹਾਡੇ ਵੱਲੋਂ ਇਹ ਕੈਂਪ ਲਾਇਆ ਜਾ ਰਿਹਾ, ਇਹਦੇ ਬਾਰੇ ਕੀ ਕਹੋਗੇ?
ਇਹ ਸਾਡਾ ਲਾਇਨਜ਼ ਕਲੱਬ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਇਹ ਸਾਡਾ ਇਕਵੰਜਵਾਂ ਕੈਂਪ ਹੈ। ਸਾਡਾ ਲਾਇਨਜ਼ ਕਲੱਬ ਉੱਨੀ ਸੌ ਪਝੱਤਰ ਦਾ ਚੱਲ ਰਿਹਾ। ਹਰ ਇੱਕ ਸਾਲ ਇੱਕ ਇੱਕ ਕੈਂਪ ਸਾਡਾ ਫਾਈਨਲ ਵੀ ਲੱਗਦਾ ਹੈ। ਕਈ ਸਾਲ ਵਿੱਚ ਸਾਡੇ ਦੋ ਦੋ ਕੈਂਪ ਹੀ ਲੱਗੇ ਨੇ। ਹੁਣ ਪਿਛਲੇ ਸਾਲ ਸਾਡੇ ਦਸੰਬਰ ਦੇ ਵਿੱਚ ਰਿਕਾਰਡ ਇੱਕ ਸੌ ਚੌਂਤੀ ਆਪਰੇਸ਼ਨ ਕਰਵਾਏ ਵੀ ਜਿਹੜੇ ਲੈਂਸ ਪਏ ਨੇ। ਇਸੇ ਕਰਕੇ ਲੋਕਾਂ ਨੇ ਬਹੁਤ ਮੰਗ ਕੀਤੀ ਵੀ ਕੈਂਪ ਦੇ ਰਿਜ਼ਲਟ ਬਹੁਤ ਵਧੀਆ ਸੀਗੇ ਔਰ ਬਹੁਤ ਵਧੀਆ ਹੀ ਉਹ ਸੀ। ਇਸ ਕਰਕੇ ਸਾਨੂੰ ਦੁਬਾਰਾ ਲੋਕਾਂ ਦੀ ਮੰਗ 'ਤੇ ਸਾਨੂੰ ਇਸ ਕਰਕੇ ਦੁਬਾਰਾ ਹੁਣ ਫੇਰ ਕੈਂਪ ਲਾਉਣਾ ਪਿਆ।
ਸ਼ੁਰੂਆਤ ਕਦੋਂ ਹੋਈ ਜੀ ਇਹ ਕੈਂਪ ਲਾਉਣ ਦੀ?
ਇਹ ਕੈਂਪ ਲਾਉਣ ਦੀ ਸਾਡੀ ਉੱਨੀ ਸੌ ਸਤੱਤਰ ਦੇ ਕਰੀਬ ਸਾਡੀ ਸ਼ੁਰੂਆਤ ਹੋਈ ਜੀ।
ਠੀਕ ਹੈ ਜੀ।
ਅਤੇ ਉਸ ਤੋਂ ਬਾਅਦ ਲਗਾਤਾਰ ਹਰ ਇੱਕ ਸਾਲ ਕੈਂਪ ਲੱਗਦਾ ਅਤੇ ਕਈ ਸਾਲਾਂ 'ਚ ਕਈ ਸਾਲ ਦੋ ਦੋ ਵੀ ਕੈਂਪ ਲੱਗੇ ਨੇ ਵੀ ਤਾਂ ਕਿ ਲੋਕ ਸੇਵਾ ਦਾ ਕੰਮ ਹੈ ਅਤੇ ਵੱਧ ਤੋਂ ਵੱਧ ਜਿੰਨੀ ਭਲਾਈ ਹੋ ਸਕੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਵੀ ਸਾਡਾ ਇੱਕ ਹੋਰ ਇਹਦੇ ਨਾਲ ਉਪਰਾਲਾ ਚੱਲ ਰਿਹਾ ਲਾਇਨ ਕਲੱਬ ਦਾ, ਉਹ ਹੈ ਮਿਸ਼ਨ ਵਿਜ਼ਨ। ਮਿਸ਼ਨ ਵਿਜ਼ਨ ਦੇ ਤਹਿਤ ਅਸੀਂ ਸਰਕਾਰੀ ਸਕੂਲਾਂ 'ਚ ਛੋਟੇ ਬੱਚੇ ਦੇ ਪ੍ਰਾਇਮਰੀ ਤੋਂ ਲੈ ਕੇ ਮਿਡਲ ਤੱਕ ਦੀ ਅੱਖਾਂ ਚੈੱਕ ਕਰਾਉਣੇ, ਕਿਉਂਕਿ ਛੋਟੇ ਬੱਚੇ ਦੇ ਪੇਰੈਂਟਸ ਪਿੰਡਾਂ ਤੋਂ ਆਉਂਦੇ ਨੇ, ਕਿ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਬੱਚੇ ਦੀ ਨਿਗਾਹ ਕਿੰਨੀ ਕਮਜ਼ੋਰ ਹੈ ਜਾਂ ਹੈ ਵੀ ਜਾਂ ਨਹੀਂ। ਉਹਨਾਂ ਦੀ ਨਿਗਾਹ ਚੈੱਕ ਕਰਾਉਣੀ, ਉਹਨਾਂ ਨੂੰ ਫ੍ਰੀ ਦਵਾਈਆਂ ਦੇਣੀਆਂ ਅਤੇ ਉਹਨਾਂ ਨੂੰ ਫ੍ਰੀ ਐਨਕਾਂ ਵੀ ਦੇਣੀਆਂ। ਸਾਰਾ ਇਹ ਲਾਇਨਜ਼ ਕਲੱਬ ਖੁਦ ਆਪਣੇ ਵੱਲੋਂ ਉਪਰਾਲਾ ਕਰਦਾ ਹੈ ਵੀ ਤਾਂ ਕਿ ਵੀ ਕਿਸੇ ਨੂੰ ਛੋਟੇ ਬੱਚਿਆਂ ਦੀ ਨਿਗਾਹ ਵੀ ਪ੍ਰੋਪਰ ਉਸ ਤਰ੍ਹਾਂ ਹੀ ਬਣੀ ਰਹੇ, ਤਾਂ ਕਿ ਜਦੋਂ ਅਸੀਂ ਛੋਟੇ ਬੱਚੇ ਨੂੰ ਇੱਕ ਨਿਗਾਹ ਚੈੱਕ ਕਰਕੇ ਉਦੋਂ ਅਸੀਂ ਕੱਢ ਲੈਂਦੇ ਹਾਂ ਵੀ ਤੇਰੀ ਨਿਗਾਹ ਦੀ ਐਨਕ ਲਗਾਈ, ਇਸ ਕਰਕੇ ਉਹਦੇ ਜੋ ਨਿਗਾਹ ਸ਼ੁਰੂ ਤੋਂ ਹੀ ਉਹਦੀ ਦੇਖਭਾਲ ਹੋਣੀ ਸ਼ੁਰੂ ਹੋ ਜਾਂਦੀ ਹੈ।
ਤੇ ਸਰ, ਇਹਦੇ ਵਿੱਚ ਜਿਹੜਾ ਆਪਰੇਸ਼ਨ ਹੁੰਦਾ, ਇਹਦੇ ਆਪਰੇਸ਼ਨ ਫ੍ਰੀ ਕੀਤਾ ਜਾਂਦਾ ਕਿ?
ਇਹ ਬਿਲਕੁਲ ਫ੍ਰੀ ਆਪਰੇਸ਼ਨ ਹੈ ਜੀ। ਉਸ ਤੋਂ ਇਲਾਵਾ ਦਵਾਈਆਂ ਵੀ ਫ੍ਰੀ ਨੇ। ਲੈਂਸ ਜਿਹੜੇ ਪੈਣੇ ਨੇ ਬਿਲਕੁਲ ਨਵੀਂ ਤਕਨੀਕ ਜਿਹੜੀ ਹੈਗੀ ਫੇਕੋ ਤਕਨੀਕ ਨਾਲ, ਈਵਨ ਕਿ ਟੀਕਾ ਵੀ ਨਹੀਂ ਲੱਗਦਾ, ਨਾ ਟੀਕਾ, ਨਾ ਚੀਰਾ, ਨਾ ਟਾਂਕਾ, ਕੁਛ ਵੀ ਇਸ ਤਰ੍ਹਾਂ ਦਾ ਇਸ ਦੇ ਵਿੱਚ ਨਹੀਂ ਹੈ।
ਹਾਂਜੀ ਸਨੀ ਭਾਜੀ, ਕੀ ਹਾਲ ਜੀ?
ਬਹੁਤ ਵਧੀਆ ਸਰ।
ਤੇ ਸਰ, ਕੈਂਪ ਬਾਰੇ ਸਾਨੂੰ ਜਾਣਕਾਰੀ ਦਿਓ, ਜਿਹੜੀ ਕੈਂਪ ਕੈਂਪ ਲਗਾਇਆ ਜਾ ਰਿਹਾ ਅੱਖਾਂ ਦਾ, ਤੇ ਕੀ ਕੀ ਇਹ 'ਚ ਫੈਸਿਲਿਟੀ ਦਿੱਤੀ ਜਾ ਰਹੀ ਹੈ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਡਾ ਇਹ ਜਿਹੜਾ ਲਾਇਨ ਕਲੱਬ ਜਿਹੜਾ ਕੈਂਪ ਲਵਾ ਰਿਹਾ ਹੈ, ਇਹ ਬਿਲਕੁਲ ਫ੍ਰੀ ਲਵਾਉਂਦਾ ਹੈ ਅਤੇ ਇਹਦੇ ਵਿੱਚ ਜਿਹੜੀ ਨਵੀਂ ਤਕਨੀਕ ਹੈ, ਫੀਕੋ ਤਕਨੀਕ ਹੈ, ਉਹਦੇ ਰਾਹੀਂ ਅਸੀਂ ਆਪਰੇਸ਼ਨ ਕਰਾਉਂਦੇ ਹਾਂ। ਬਿਨਾਂ ਟਾਂਕੇ ਟੀਕੇ ਤੋਂ ਅਸੀਂ ਆਪਰੇਸ਼ਨ ਕਰਾਉਂਦੇ ਹਾਂ, ਜਿਹਦੇ ਵਿੱਚ ਅਸੀਂ ਦਵਾਈਆਂ ਵੀ ਫ੍ਰੀ ਦਿੰਦੇ ਹਾਂ।
ਠੀਕ ਹੈ ਜੀ। ਤੇ ਜਿਹੜੇ ਅੱਜ ਕਿੰਨੇ ਆਪਰੇਸ਼ਨ ਜਾਂ ਕਿੰਨੇ ਚੈੱਕ ਹੋ ਜਾਏਗਾ?
ਤਕਰੀਬਨ ਜੋ ਸਾਨੂੰ ਅਨੁਮਾਨ ਹੈ, ਜੋ ਲੋਕਾਂ ਦੇ ਵਿੱਚ ਰੁਝਾਨ ਹੈ, ਤਾਂ ਸਾਨੂੰ ਇਹ ਲੱਗਦਾ ਵੀ ਸੌ ਤੋਂ ਪਲੱਸ ਤਾਂ ਸਾਡਾ ਆਪਰੇਸ਼ਨ ਨਿਕਲ ਸਕਦਾ ਅਤੇ ਜਿਹੜਾ ਚੈੱਕਅਪ ਹੋ ਜਾਊਗਾ, ਤਕਰੀਬਨ ਚਾਰ ਸੌ ਪਲੱਸ ਦੇ ਕਰੀਬ ਚੈੱਕਅਪ ਹੋ ਜਾਊਗਾ।
ਜੇ ਕੋਈ ਜਿਵੇਂ ਆਉਂਦਾ, ਉਹਨਾਂ ਨੂੰ ਚਾਹ, ਬ੍ਰੈਡ ਵਗੈਰਾ ਵੀ ਦਿੱਤਾ ਜਾਂਦਾ?
ਸਾਰਾ ਕੁਛ ਇੰਤਜ਼ਾਮ ਹੈ ਜੀ। ਜਿਨ੍ਹਾਂ ਦਾ ਆਪਰੇਸ਼ਨ ਨਿਕਲਦਾ ਹੋਰ ਹੈ, ਜਿਹੜੇ ਮਰੀਜ਼ ਨੇ, ਉਹਨਾਂ ਵਾਸਤੇ ਲੰਗਰ ਦਾ ਇੰਤਜ਼ਾਮ ਵੀ ਹੈ, ਕਲੱਬ ਵੱਲੋਂ ਕੀਤਾ ਗਿਆ।
ਠੀਕ ਹੈ।
ਸਰ ਆਪਣੇ ਜਿਹੜਾ ਕੈਂਪ ਲਾਇਆ ਗਿਆ, ਇਹਦੇ ਬਾਰੇ ਦੱਸੋ।
ਸੁਰਿੰਦਰ ਪ੍ਰਕਾਸ਼, ਲਾਇਨਸ। ਕੈਂਪ ਜੀ ਇਹਦੇ ਦੂਜਾ ਲਾ ਰਹੇ ਹਾਂ ਇਸ ਸਾਲ 'ਚ। ਹਰ ਸਾਲ ਇਹ ਲਾਉਂਦਾ ਇੱਕ ਤਾਂ, ਐਤਕੀ ਦੂਜੇ ਮਰੀਜ਼ ਪਿਛਲੀ ਵਾਰ ਜ਼ਿਆਦਾ ਆ ਗਈ ਸੀ, ਇਸ ਕਰਕੇ ਦੂਜਾ ਲਾ ਰਹੇ ਹਾਂ।
ਤੇ ਇਹਦੇ ਵਿੱਚ ਮਤਲਬ ਕੀ ਸਹੂਲਤਾਂ ਨੇ ਜਿਹੜੇ ਮਰੀਜ਼ਾਂ ਨੂੰ ਦਿੱਤੀਆਂ?
ਸਾਰੀਆਂ ਸਹੂਲਤਾਂ ਏ ਟੂ ਜ਼ੈਡ ਜੀ। ਬੰਦਾ ਇੱਥੇ ਆ ਜਾਵੇ ਇੱਕ ਵਾਰੀ, ਉਹ ਤੋਂ ਬਾਅਦ ਉਹਦਾ ਆਪਰੇਸ਼ਨ, ਸਾਰੀ ਚੈੱਕਅਪ, ਆਪਰੇਸ਼ਨ, ਦਵਾਈਆਂ, ਲੈਂਜ ਪਵਾਉਣਾ, ਸਭ ਕੁਝ ਸਾਡੀ ਜ਼ਿੰਮੇਵਾਰੀ ਹੈ ਉਹਦੀ।
ਲੱਗਿਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲਾਇਨਜ਼ ਕਲੱਬ ਨਾਭਾ ਵੱਲੋਂ ਹਰ ਸਾਲ ਫ੍ਰੀ ਦੇ ਵਿੱਚ ਅੱਖਾਂ ਦਾ ਜਿਹੜਾ ਕੈਂਪ ਆ, ਉਹ ਲਗਾਇਆ ਜਾਂਦਾ ਅਤੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੈਂਪ ਲਗਾਇਆ ਗਿਆ ਅਤੇ ਬਹੁਤ ਪੁਖਤਾ ਪ੍ਰਬੰਧ ਜਿਹੜੇ ਕਮੇਟੀ ਵੱਲੋਂ ਕੀਤੇ ਹੋਏ ਹੈ। ਕਾਫੀ ਵੱਡੀ ਗਿਣਤੀ ਦੇ ਵਿੱਚ ਮਰੀਜ਼ ਆਏ ਹੋਏ ਹੈ। ਮੈਂ ਕਹਿੰਦਾ ਚੰਗੀ ਗੱਲ ਹੈ, ਅੱਖਾਂ ਦਾ ਦਾਨ ਸਭ ਤੋਂ ਉੱਤਮ ਦਾਨ ਹੁੰਦਾ ਅਤੇ ਬਹੁਤ ਸਾਰੇ ਜਿਹੜੇ ਮਰੀਜ਼ ਨੇ, ਉਹਨਾਂ ਨੇ ਜਿਹੜੀਆਂ ਆਪਰੇਸ਼ਨ ਦੀਆਂ ਤਾਰੀਖਾਂ ਵੀ ਲਈਆਂ ਨੇ। ਸੋ ਚੰਗੀ ਗੱਲ ਹੈ, ਸਮਾਜ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲੱਗਣੇ ਚਾਹੀਦੇ ਤਾਂ ਜੋ ਜਿਹੜੇ ਗਰੀਬ ਲੋੜਵੰਦ ਲੋਕ ਨੇ, ਉਹ ਇਸ ਦਾ ਸੁਵਿਧਾ ਦਾ ਜਿਹੜਾ ਲਾ- ਲਾਭ ਨੇ, ਉਹ ਉਠਾ ਸਕਣ।
ਹੁਣ ਤੱਕ ਕਿੰਨੀ ਕੁ ਰਜਿਸਟ੍ਰੇਸ਼ਨ ਹੋ ਚੁੱਕੀ ਹੈ ਜੀ?
ਲਾਇਨ ਸੁਰਿੰਦਰਵੀਰ ਸਿੰਘ, ਮੈਂ ਲਾਇਨਜ਼ ਕਲੱਬ ਦਾ ਮੈਂਬਰ ਹਾਂ। ਲਾਇਨਜ਼ ਕਲੱਬ ਨੇ ਇਸ ਸਾਲ 'ਚ ਦੂਸਰਾ ਕੈਂਪ ਲਗਾਇਆ। ਜਿਹੜਾ ਪਹਿਲਾ ਕੰਮ ਕੈਂਪ ਸੀ, ਉਹ ਬਹੁਤ ਕਾਮਯਾਬ ਸੀ। ਇੱਕ ਸੌ ਚੌਂਤੀ ਆਪਰੇਸ਼ਨ ਹੋਏ ਅਤੇ ਤਕਰੀਬਨ ਪੰਜ ਸੌ ਲੋਕ ਆਏ ਸੀ, ਜਿਨ੍ਹਾਂ ਨੂੰ ਅਸੀਂ ਚੈੱਕ ਕੀਤਾ, ਜਿਨ੍ਹਾਂ ਦੀ ਸ਼ੂਗਰ ਵਗੈਰਾ ਸਾਰਾ ਕੁਝ ਜਿਹੜੇ ਉਹ ਚੈੱਕ ਕੀਤਾ। ਇਹ ਕੈਂਪ ਜਿਹੜਾ ਲੋਕਾਂ ਦੇ ਪ੍ਰੈਸ਼ਰ 'ਚ ਅਸੀਂ ਲਾਇਆ ਕਿ ਤੁਸੀਂ ਕੈਂਪ ਚੰਗਾ ਲਗਾਉਂਦੇ ਹੋ, ਤਾਂ ਅਸੀਂ ਇਹ ਕੈਂਪ ਜਿਹੜਾ ਲਗਾਇਆ। ਵੈਸੇ ਆਪ ਸਾਡਾ ਕਲੱਬ ਜਿਹੜਾ ਸਾਲ 'ਚ ਇੱਕ ਹੀ ਕੈਂਪ ਲਗਾਉਂਦਾ, ਪਰ ਇਹ ਪਹਿਲਾ ਸਾਲ ਹੈ ਕਿ ਜਦੋਂ ਇੱਕ ਸਾਲ 'ਚ ਦੋ ਕੈਂਪ ਜਿਹੜੇ ਨੇ ਅ, ਅਸੀਂ ਲਗਾਏ ਨੇ। ਹੁਣ ਤੱਕ ਤਕਰੀਬਨ ਦੋ ਸੌ ਪੰਜਾਹ ਲੋਕ ਆ ਚੁੱਕੇ ਨੇ, ਪਰ ਸਾਨੂੰ ਉਮੀਦ ਹੈ ਕਿ ਚਾਰ ਸੌ ਲੋਕ, ਚਾਰ ਸੌ ਤੱਕ ਆ ਜਾਣਗੇ ਅਤੇ ਉਹਦੇ ਵਿੱਚੋਂ ਸੱਤਰ ਅੱਸੀ ਜਾਂ ਸੌ ਜਿਹੜੇ ਨੇ ਉਹ ਆਪਰੇਸ਼ਨ ਵਾਸਤੇ ਨਿਕਲਣਗੇ। ਜਿਹੜੇ ਆਪਰੇਸ਼ਨ ਵਾਸਤੇ ਨਿਕਲਣਗੇ, ਜੇ ਉਹਨਾਂ ਨੇ ਲੈਂਸ ਪਾਉਣੇ ਹੋਣਗੇ ਤਾਂ ਉਹ ਵੀ ਅਸੀਂ ਪਾ ਕੇ ਦਿਆਂਗੇ। ਜਿਹੜੀਆਂ ਸਾਰੀਆਂ ਦਵਾਈਆਂ ਨੇ, ਉਹ ਲਾਇਨਜ਼ ਕਲੱਬ ਨਾਭੇ ਵੱਲੋਂ ਹੀ ਦਿੱਤੀਆਂ ਜਾ ਜਾ ਰਹੀਆਂ ਨੇ। ਉਹਨਾਂ ਦੀ ਸ਼ੂਗਰ ਚੈੱਕਅਪ ਜਾਂ ਹੋਰ ਸਭ ਚੈੱਕ ਜਿਹੜੇ ਨੇ, ਉਹ ਵੀ ਸਾਰੇ ਲਾਇਨਜ਼ ਕਲੱਬ ਵੱਲੋਂ।
ਸਰ, ਜੋ ਅੱਜ ਕੈਂਪ ਲੱਗਿਆ ਡਿਵਾਈਨ ਕਲੱਬ ਦੇ ਵਿੱਚ ਅੱਖਾਂ ਦਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਜੈ ਸ਼੍ਰੀ ਰਾਮ, ਜੈ ਲਾਇਨਿਜ਼ਮ।
ਲਾਇਨ ਕਲੱਬ ਬਣਿਆ ਇਸ ਲਈ ਹੈ ਵੀ ਆਮ ਲੋਕਾਂ ਦੀ ਸੇਵਾ ਕੀਤੀ ਜਾਵੇ ਅਤੇ ਗਰੀਬ ਔਰ ਅਮੀਰ ਦੇ ਭੇਦਭਾਵ ਤੋਂ ਬਿਨਾਂ ਜਿਸ ਚੀਜ਼ ਨੂੰ ਵੀ ਜਿਸ ਮਤਲਬ ਕਿ ਕਿਸੇ ਚੀਜ਼ ਦੀ ਲੋੜ ਹੈ ਤਾਂ ਉਹਨੂੰ ਅਸੀਂ ਪ੍ਰੋਵਾਈਡ ਕਰਾਉਂਦੇ ਹਾਂ।
ਠੀਕ ਹੈ ਜੀ।
ਸਾਡੇ ਹੁਣ ਸਨੀ ਸਿੰਗਲਾ ਜੀ ਦੀ ਪ੍ਰਧਾਨਗੀ ਵਿੱਚ ਦੂਜਾ ਆਈ ਕੈਂਪ ਲੱਗ ਰਿਹਾ। ਪਹਿਲਾ ਆਈ ਕੈਂਪ ਸਾਡਾ ਬੜਾ ਕਾਮਯਾਬ ਰਿਹਾ, ਇੱਕ ਸੌ ਪੈਂਤੀ ਦੇ ਕਰੀਬ ਅਸੀਂ ਆਪਰੇਸ਼ਨ ਕੀਤੇ ਔਰ ਉਹ ਸਾਰੇ ਦੇ ਸਾਰੇ ਹੀ ਬੜੇ ਕਾਮਯਾਬ ਰਹੇ। ਉਹਦੇ ਹੀ ਉਤਸ਼ਾਹ ਨਾਲ ਅਸੀਂ ਅੱਜ ਦੂਜੀ ਵਾਰ ਹੌਸਲਾ ਕੀਤਾ ਵੀ ਬੜੀ ਜਲਦੀ ਅਸੀਂ ਦੂਜਾ ਕੈਂਪ ਲਾ ਤਾ। ਵੈਸੇ ਤਾਂ ਹੋਰ ਵੀ ਸ਼ਹਿਰ ਦੇ ਵਿੱਚ ਆਈਜ਼ ਦੇ ਕੈਂਪ ਲੱਗਦੇ ਰਹਿੰਦੇ ਨੇ, ਪਰ ਅੱਖਾਂ ਦੀ ਨਸੈਸਿਟੀ ਇੰਨੀ ਕੁ ਹੈ ਲੋਕਾਂ ਨੂੰ ਵੀ ਇਹ ਚਾਹੇ ਹਫ਼ਤੇ ਬਾਅਦ ਕੋਈ ਕੈਂਪ ਲੱਗ ਜੇ ਤਾਂ ਪੇਸ਼ੈਂਟ ਇਹਦਾ ਨਿਕਲ ਜਾਂਦਾ।
ਠੀਕ ਹੈ ਜੀ।
ਸਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਅਸੀਂ ਲੋਕਾਂ ਦੀ ਨਿਗ੍ਹਾ, ਅੱਖਾਂ ਦਾ ਧਿਆਨ ਰੱਖੀਏ। ਸਾਡਾ ਇਹ ਮੇਨ ਪ੍ਰੋਜੈਕਟ ਵੀ ਹੈ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੈਂਸ, ਮੈਡੀਸਨ ਅਤੇ ਵੱਧ ਤੋਂ ਵੱਧ ਚੈੱਕਅਪ ਜਿੰਨੀ ਹੋ ਸਕਦੀ ਹੈ ਅਸੀਂ ਅੱਖਾਂ ਦੀ ਪਿੰਡਾਂ ਅਤੇ ਸ਼ਹਿਰਾਂ 'ਚ ਕਰੀਏ।
ਨਮਸਤੇ ਡਾਕਟਰ ਸਾਹਿਬ।
ਨਮਸਕਾਰ ਸਰ, ਨਮਸਕਾਰ।
ਕੀ ਨਾਮ ਸਰ?
ਸਰ, ਮੇਰਾ ਨਾਮ ਡਾਕਟਰ ਸੰਦੀਪ ਤਾਇਲ ਹੈ।
ਡਾਕਟਰ ਸਾਹਿਬ, ਇਹ ਜਿੰਨੇ ਹੁਣ ਮਰੀਜ਼ ਕਿੰਨੇ ਕੁ ਤੁਸੀਂ ਦੇਖ ਚੁੱਕੇ ਹੋ ਇਸ ਟਾਈਮ?
ਅਸੀਂ ਸਰ ਚਾਰ ਸੌ ਦੇ ਆਸ-ਪਾਸ ਮਰੀਜ਼ ਓ ਪੀ ਡੀ ਆਈਡੀਆ ਜਿਹੜਾ ਦੇਖ ਚੁੱਕੇ ਹਾਂ ਅਤੇ ਜਿਹੜੇ ਲੋੜਵੰਦ ਮਰੀਜ਼ ਸੀ, ਉਹਨਾਂ ਦਾ ਅਸੀਂ ਆਪਰੇਸ਼ਨ ਕਰਾਂਗੇ ਅਤੇ ਬਾਕੀ ਜਿਹੜੇ ਓ ਪੀ ਡੀ ਸੀ ਨੋਰਮਲ, ਉਹਨਾਂ ਨੂੰ ਮੈਡੀਸਨ ਦੇ ਕੇ ਅਸੀਂ ਫ੍ਰੀ ਕਰਤਾ।
ਤੇ ਹੁਣ ਆਪਰੇਸ਼ਨ ਵਾਲੇ ਮਤਲਬ ਕਿੰਨੇ ਕੁ ਮਰੀਜ਼ ਕੱਢ ਚੁੱਕੇ ਹੋ?
ਆਪਰੇਸ਼ਨ ਦਾ ਆਈਡੀਆ ਹੈ ਸੱਠ ਪੈਂਹਠ ਮਰੀਜ਼ ਸਾਡੇ ਕੋਲ ਨਿਕਲ ਚੁੱਕੇ ਨੇ ਅਤੇ ਉਹਨੂੰ ਅਸੀਂ ਦੋ ਤਿੰਨ ਦਿਨਾਂ ਦੇ ਵਿੱਚ।
ਡਾਕਟਰ ਸਾਹਿਬ, ਆਪਰੇਸ਼ਨ ਕਰਾਉਣ ਤੋਂ ਬਾਅਦ ਕੀ ਕੀ ਆਪਾਂ ਨੂੰ ਪਰਹੇਜ਼ ਰੱਖਣਾ ਚਾਹੀਦਾ ਹੈ?
ਇੱਕ ਤਾਂ ਸਰ ਪ੍ਰੋਪਰ ਮੈਡੀਸਨ ਪਾਣੀ ਹੈ, ਜੋ ਅਸੀਂ ਸਮਝਾਵਾਂਗੇ ਪੇਸ਼ੈਂਟ ਨੂੰ ਉਹ ਲੈਣੇ ਬਾਅਦ। ਦੂਸਰੀ ਵਾਰ ਜ਼ਿਆਦਾ ਅੱਖ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ ਔਰ ਅੱਖ ਨੂੰ ਮਲਣਾ ਨਹੀਂ ਆਪਾਂ, ਅਤੇ ਟਾਈਮਲੀ ਜਿਸ ਤਰ੍ਹਾਂ ਮਰੀਜ਼ ਨੂੰ ਅਸੀਂ ਬੁਲਾਉਂਦੇ ਹਾਂ, ਉਸ ਹਿਸਾਬ ਨਾਲ ਮਰੀਜ਼ ਸਾਡੇ ਕੋਲ ਆਵੇ, ਫੋਲੋਅਪ 'ਤੇ ਆਉਣਾ ਜ਼ਰੂਰੀ ਹੈ ਅਤੇ ਕਾਲੀ ਐਨਕ ਵਗੈਰਾ ਲਗਾ ਕੇ ਰੱਖਣੀ।
ਨਮਸਤੇ ਸਰ।
ਨਮਸਤੇ।
ਕੀ ਨਾਮ ਸਰ?
ਅਮਰੀਕ ਸਿੰਘ ਹੈ ਜੀ।
ਮਰੀਜ਼ ਜਿਹੜਾ ਕੈਂਪ ਲਾਇਆ ਗਿਆ, ਇਹਦੇ ਬਾਰੇ ਦੱਸੋ।
ਅਸੀਂ ਹਰ ਸਾਲ ਅ, ਇੱਥੇ ਕੈਂਪ ਲਾਇਨ ਕਲੱਬ 'ਚ ਲਗਾਉਂਦੇ ਹਾਂ। ਐਤਕੀ ਸਾਡੇ 'ਚ ਸਾਡੇ ਪ੍ਰਧਾਨ ਜੀ ਸਨੀ ਸਿੰਗਲਾ ਜੀ ਨੇ ਐਤਕੀ ਇਹਨਾਂ ਦੀ ਅਗਵਾਈ 'ਚ ਦੋ ਵਾਰ ਅਸੀਂ ਜਿਹੜਾ ਕੈਂਪ ਹੈ ਐਤਕੀ ਇਹ ਸਾਲ 'ਚ ਦੋ ਵਾਰੀ ਕੀਤਾ ਅਤੇ ਪਿਛਲੀ ਵਾਰ ਵੀ ਸਾਡਾ ਬਹੁਤ ਵਧੀਆ ਸਕਸੈਸਫੁਲ ਰਿਹਾ ਅਤੇ ਹੁਣ ਵੀ ਜਿਹੜਾ ਅਸੀਂ ਕਰ ਰਹੇ ਹਾਂ ਤਾਂ ਹੁਣ ਸਾਡੇ ਸੱਠ ਪੈਂਹਠ ਮਰੀਜ਼ ਦੇ ਲਗਭਗ ਹੁਣ ਹੋ ਸਿਲੈਕਟ ਕਰ ਲਏ ਅਸੀਂ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ। ਤਕਰੀਬਨ ਮੈਨੂੰ ਲੱਗਦਾ ਢਾਈ ਸੌ ਜਾਂ ਤਿੰਨ ਸੌ ਅਸੀਂ ਓ ਪੀ ਡੀ ਹੈ ਜਿਹੜੀ ਉਹ ਚੱਲ ਰਹੀ ਹੈ ਅਤੇ ਜਿਹੜੀਆਂ ਸ਼ਾਮ ਤੱਕ ਹੋਣ ਦੀ ਸੰਭਾਵਨਾ ਚਾਰ ਸੌ ਤੋਂ ਵੱਧ ਓ ਪੀ ਡੀ ਸਾਡੀ ਹੋ ਜੂਗੀ ਅਤੇ ਸੌ ਦੇ ਤਕਰੀਬ ਮੇਰੇ ਮੇਰੇ ਖਿਆਲ ਮੁਤਾਬਕ ਉਹ ਹੋ ਜਾਣਗੇ ਕੈਂਪ, ਮਤਲਬ ਲੈਂਜ ਨੇ ਜਿਹੜੇ ਉਹ ਪਾਏ ਜਾਣਗੇ। ਅਸੀਂ ਕੱਲ੍ਹ ਦਾ ਟਾਈਮ ਵੀ ਦੇ ਰਹੇ ਹਾਂ, ਅੱਜ ਦਾ ਵੀ ਦੇ ਰਹੇ ਹਾਂ ਅਤੇ ਬਾਕੀ ਜਿਹੜੇ ਲੈਣਗੇ ਉਹਨਾਂ ਨੂੰ ਪਰਸੋਂ ਦਾ ਵੀ ਟਾਈਮ ਦੇ।